ਆ ਲਾ ਦਾ ਨਾ
ਹੈਪੀ ਹੋਲੀ, ਵੈਰੀ ਗੁੱਡ। ਓ ਕੌਣ? ਦਰਸ਼ਨ ਕਿੱਥੇ? ਦਰਸ਼ਨ, ਦਰਸ਼ਨ ਕਿੱਥੇ?
ਓਏ ਹਾਏ ਓਏ, ਉਹਦੇ ਵੱਜ ਗਈ। ਓਏ ਨਾ, ਇੱਥੇ ਦੀ ਪਾਈ ਕੀ ਫਿਰਦੀਆਂ।
ਇੱਧਰ ਕਰ, ਮੂੰਹ ਤੇ ਤਾਂ ਲਾਈ ਦੇ, ਦੰਦਾਂ ਤੇ ਵੀ ਨਾਲ ਲਾ ਲਿਆ ਈ ਕਰੀ।
ਤੂੰ ਉੱਧਰ ਜਾ, ਫੇਰ ਆਉਂਗਾ। ਕਿਵੇਂ ਲੁਕ ਲੁਕ ਕੇ ਲੁਕਿਆ ਹੋਇਆ, ਵੇਖੀ ਆਣ ਕੇ ਆ ਲੁਕੇ। ਕਿੱਡੇ ਸਕੀਮੀ ਸਾਰੇ ਚੱਲ ਗਏ, ਇੱਕ ਜਣਾ ਉਹ ਕਮਰੇ ਲੁਕਿਆ ਹੋਇਆ ਵਾ। ਬਹੁਤ ਵਜੇ, ਬਹੁਤ ਵਜੇ, 3 ਘੰਟੇ ਬੂਹਾ ਨਹੀਂ ਖੋਲਿਆ ਹੈਗਾ ਤੇ ਮਿਸ਼ਨ ਪਾਸ ਕਰ ਲਿਆ ਮੋਟੇ ਉਹਨਾਂ ਨੇ, ਸੋ ਨਹੀਂ ਟਲੇ।
ਐਵੇਂ ਹੀ ਵੇਖੀ ਜਾਂਦੇ, ਐਵੇਂ ਹੀ ਐਨਕਾਂ ਲਾ ਕੇ ਐ ਕਰਦੇ, ਐਵੇਂ ਸਲਾ ਕਿਤੇ ਐ ਵਾਲਾ ਬੰਦਾ ਲੱਭ ਗਿਆ।
ਓਏ ਰੰਗ ਵੜ ਜਾਣਾ, ਓਏ ਰੰਗ ਮੂੰਹ ਚ ਵੜ ਜਾਣਾ।
ਰੰਗ ਨਾ ਮਾਰੇ, ਸਾਰਾ ਠੋਟੀ ਚ ਰੰਗ ਚੱਲ ਜਾਣਾ, ਐ ਨਾ ਕਰੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲਾ ਦੇ, ਲਾ ਦੇ। Happy Holi, very good. ਓ ਕੌਣ? ਦਰਸ਼ਨ ਕਿੱਥੇ? ਦਰਸ਼ਨ, ਦਰਸ਼ਨ ਕਿੱਥੇ? ਦਰਸ਼ਨ ਭੱਜ ਗਿਆ। ਹਾਏ ਬੱਬੀ, ਮੂੰਹ ਤਾਂ ਤੋਬਾ ਤੋਬਾ ਤੋਬਾ। ਬੱਬੀ, ਤੂੰ ਕੀ ਬਣੀ ਫਿਰਦੀ ਏ? ਸ਼ੂਆ ਉਲੂ ਸੁਰੂ ਟੂਣਾ ਕਰ ਇੱਥੇ। ਹਲਦੀ ਆ, ਟੂਣਾ ਕਰ, ਟੂਣਾ ਕਰ। ਬਸ ਇਹ ਜਿਹੜਾ ਟੂਣਾ ਵਾ, ਇਹ ਟੂਣਾ ਮੰਗੇ ਤੇ ਹੋਣਾ।
ਇੱਕ ਮਿੰਟ ਕਰਕੇ ਦੱਸੋ ਮੰਗਾ ਕਿੱਥੇ ਆ?
25 25 50 ਸਾਨੂੰ ਮੰਗਾ ਲੱਭ ਕੇ। ਆਹ ਕੌਣ ਆ? ਆਹ ਕੌਣ ਆ? ਇਹ ਕੌਣ ਆ? ਓਏ ਮੰਗੇ, ਉਰੇ ਆ, ਮੇਰਾ ਹੀ ਸਾਰੇ।
ਤੂੰ ਕਿੱਧਰੋਂ ਆਇਆ ਰੰਗ ਲਵਾ ਕੇ ਓਏ? ਕਿੱਥੇ? ਇੱਧਰ ਤਾਂ ਆਦਾ ਲੈਂਦਾ ਨਹੀਂ ਪਰ ਰੰਗ, ਕਦੋਂ ਦੀਆਂ ਖੁਰਚਣ ਲੱਗੀਆਂ ਬੂ। ਦੂਜੀ ਬਿਮਾਰ ਹੋ ਗਈ ਹੈ ਨਾ, ਉਹਦੀ ਹੋਲੀ ਤਾਂ ਮਨਾਈ ਗਈ ਅੱਜ, ਬੁਖਾਰ ਹੋ ਗਿਆ ਵਿਚਾਰੇ ਨੂੰ। ਆਹ ਰੰਗ ਸਹੀ ਆ, ਤਾਂ ਲੈਂਦਾ ਹੀ ਨਹੀਂ ਪਿਆ ਰੰਗ। ਜਲ ਜੋ ਮਨ ਲੱਗੀਆਂ ਹੋਈਆਂ, ਅੱਧਾ ਘੰਟਾ ਹੋ ਗਿਆ ਇਹਨਾਂ ਨੂੰ। ਇਹ ਨਹੀਂ ਲੈਣਾ। ਕੱਲ ਨੂੰ ਸਕੂਲ ਜਾਣਾ? ਰਿਜ਼ਲਟ ਆ, ਫੇਰ ਠੀਕ ਆ।
ਵਾਹ ਜੀ ਵਾਹ, ਮਾਰ ਮਾਰ, ਉਹ ਵੇਲੇ ਚੱਲ ਮਾਰ ਉਹਦੇ ਹੁਣ। ਇਹ ਉਹ ਲੈ, ਤੁਹਾਡਾ ਨਿਸ਼ਾਨਾ ਹੀ ਮਾੜਾ ਵਾ ਕੁੜੀਓ। ਸਿਰ 'ਚ ਮਾਰ, ਟਕਾ ਕੇ ਮਾਰ। ਲੈ, ਐ ਨਹੀਂ ਕੋਈ ਸਵਾਦ ਆਉਣਾ ਨਾ। ਹੈਪੀ ਹੋਲੀ ਤਾਂ ਫੇਰ ਹੀ ਪਤਾ ਲੱਗੂਗਾ ਉਹ।
ਨਹੀਂ ਨਹੀਂ ਕੁੜੀਏ, ਨਹੀਂ ਨਹੀਂ ਨਹੀਂ। ਬਾਲਟੀ ਮਾਰ ਮੁੱਦੀ ਬਾਲਟੀ ਉਹਦੇ ਸਿਰ 'ਚ ਪਾ ਸਾਰੀ, ਫਿਰ ਪਤਾ ਲੱਗੂ। ਮਾਰ। ਉਹ ਲੈ, ਨਿਸ਼ਾਨੇ ਤੇਰਾ ਮਾੜਾ। ਉਹ ਲੈ, ਨਾ ਯਾਰ ਨਾ ਨਾ, ਗੱਲ ਬਣਦੀ ਨਹੀਂ ਪਈ। ਚੰਗੀ ਤਰ੍ਹਾਂ ਮਾਰੋ ਇੱਕ ਦੂਜੇ ਟਕਾ ਕੇ ਸਿਰ 'ਚ ਬਾਲਟੀ ਮਾਰੋ, ਪਿਚਕਾਰੀ ਮਾਰੋ, ਪਿਚਕਾਰੀ ਮਾਰੋ ਸਿਰ 'ਚ ਉਹਦੇ। ਹਾਂ, ਆਹ ਬਣੀ ਗੱਲ। ਇਹ ਚੱਲ ਚੱਲ ਚੱਲ, ਇਹ ਹੁਣ ਹੋਈ ਹੈਪੀ ਹੋਲੀ। ਸਿਰ 'ਚ ਮਾਰ, ਸਿਰ 'ਚ ਰੇ। ਇਹ ਲੱਫੜ ਦਾ ਕੜਾ ਕੜਾ ਨਾ ਮਾਰ ਦੇ ਸਿਰ ਪਾੜ ਦੇ ਲਾਲ ਖੂਨ ਦਾ। ਉਹ ਆਈ ਨਹੀਂ, ਇਹ 'ਚ ਕੀ ਆ? ਉਹ ਇਹ 'ਚ ਉਹਦਾ ਲੱਕ ਸੇਕਦਾ ਇਹ 'ਚ ਪੱਥਰ ਉੱਤੇ। ਉਹ ਹਾਏ ਓਏ, ਉਹਦੇ ਵੱਜ ਗਈ। ਓਏ ਨਾ, ਇੱਥੇ ਦੀ ਪਾਈ ਕੀ ਫੇਰਦੀ।
ਇੱਧਰ ਕਰ, ਮੂੰਹ ਤੇ ਤਾਂ ਲਾਈ ਤੇ ਦੰਦਾਂ ਤੇ ਵੀ ਨਾਲ ਲਾ ਲਿਆ। ਈ ਕਰੀ ਈ, ਦੰਦਾਂ ਤੇ ਵੀ ਲਾਈ ਫਿਰਦੀਆਂ ਲੈ ਕਮਲੀਆਂ ਨਹੀਂ ਤੇ। ਇੱਕ ਦਾ ਬੁਖਾਰ ਚੜਾਤਾ ਜੇ।
ਹੁਣ ਤਾਂ ਪਹਿਲਾਂ ਤੋਂ ਹੀ ਬੁਖਾਰ ਸੀ।
ਦੱਸ ਉਹਨੇ ਆ ਬਦਲ ਲਾ ਕੱਪੜੇ ਤਾਂ ਇੱਧਰ ਬੱਦਲ ਬਦਲੀ ਜਾਂਦਾ ਜੇ।
ਫੇਰਦੀਆਂ ਵੇ ਪਹਿਲਾਂ ਦੂਰ ਉੱਧਰ ਜਾਓ, ਫੇਰ ਆਉਂਗਾ। ਕਿਵੇਂ ਲੁਕ ਲੁਕ ਕੇ ਲੁਕਿਆ ਵੇਖੀ ਆਣ ਕੇ। ਆ ਲੁਕੇ ਆਪਾਂ ਤਿਆਰੀ ਆ, ਪੂਰੀ ਤਿਆਰੀ ਨਿਕਲਣਾ, ਪੂਰੀ ਤਿਆਰੀ ਆ। ਮੇਰੇ ਅੱਖ ਨਾਲ ਬਹੁਤ ਦੁਸ਼ਮਣੀ ਤੁਹਾਡੀ ਬਈ, ਪਰਾਂ ਹੋਇਆ। ਅੱਖ ਨਾਲ ਬਹੁਤ ਦੁਸ਼ਮਣੀ ਆ ਉੱਧਰ। ਕਿੱਡੇ ਸਕੀਮੀ ਸਾਰੇ ਚੱਲ ਗਏ, ਇੱਕ ਜਣਾ ਉਹ ਕਮਰੇ ਲੁਕਿਆ ਹੋਇਆ ਵਾ। ਚਲਾਕ ਵੇ ਕਿੱਡੇ ਬਣਦੇ। ਗਏ ਚਲੇ ਸਾਰੇ, ਗਏ ਚਲੇ ਸਾਰੇ।
ਦੀਂਹਦਾ ਨਹੀਂ ਪਰ ਕੱਲਾ ਪਿਊਮਾ ਦੀ ਟੀ-ਸ਼ਰਟ ਦੇਤੀ, ਬੰਦੂਕ ਲਈ ਖੜਾ ਗੱਗੂ ਸਿਆਂ। ਸਨੋਵਰ ਆ ਜਾ ਭਾਈ, ਮੇਰਾ ਫਾਇਦਾ ਕੋਈ ਐਵੇਂ ਖਲਾਰਾ ਪਾਏਗਾ ਉੱਤੇ ਅੰਦਰ ਕਮਰੇ 'ਚ, ਰੰਗ ਜਿਹਾ ਲਹਿੰਦਾ ਵੀ ਨਹੀਂਗਾ।
ਸਾਡੇ ਕੋਲ ਪ੍ਰੂਫ ਹੈਗਾ, ਅਸੀਂ ਚਾਚੀ ਨੂੰ ਵਿਖਾ ਦੇਣਾ।
ਹਾਂ, ਕੋਈ ਫਾਇਦਾ ਵਾ?
ਜਾਣ ਕੇ।
ਮੈਂ ਆਓ ਐਡਾ ਤਕੜਾ ਪ੍ਰੂਫ ਖੜਾ ਕੋਲ।
ਕਿੱਡਾ ਵੱਡਾ ਬੈਗ ਪਾਇਆ ਨਾ ਕਰ।
ਆ ਲਾਦਾ ਨਾ ਕਿ।
ਕਿੱਡਾ ਵੱਡਾ ਬੈਗ ਪਾਇਆ।
ਸਾਡੇ ਘਰੇ ਉਧਰ ਵੇਖ, ਉਧਰ ਵੇਖ, ਦੋਵੇਂ ਘੁਲੀ ਜਾਂਦੇ ਈ। ਕੀ ਹਾਲ ਇਹਨਾਂ ਦਾ? ਆਇਆ ਗੱਗੂ। ਘੁਲਦੇ ਘੁਲਦੇ ਕਿੱਥੇ ਚਲ ਗਈ ਲੈ। ਆ ਜਾਓ ਭਰਾਵਾ, ਇਹਨਾਂ ਨੂੰ ਕਹਿ ਜਸ਼ਨ ਨਹੀਂ ਕਰਕੇ ਤੇ ਕਾਕਾ
ਓਵਰ ਮੂੰਹ ਧੋ ਗਿਆ, ਇਹਨੂੰ ਲਪੇੜਨਾ ਕਿਤੇ ਢਾ ਕੇ।
ਉਹ ਗੱਗੂ ਏ।
ਵਿੱਚ ਹੀ ਬਹਿਣਾ ਵਾ, ਗੱਡੀ ਧੋਣੀ ਨਹੀਂ ਆ। ਆ ਦੰਦ ਵੇਖ ਤੇਰੇ।
ਤੇਰੇ ਠੀਕ ਆ। ਓਏ ਆ ਜਾ ਸਰੋਵਰਾ।
ਪਾਣੀ ਦੀ ਲੱਛਣ ਚ ਬੜੇ ਕਰਦਾ ਨਾ।
ਓਏ ਦਾ ਗੱਲ ਆ। ਆ ਜਾ ਇੱਧਰ।
ਆ ਜਾਓ ਫਿਰ ਮੋਟਰਸਾਈਕਲ ਤੇ, ਮੋਗੇ ਤੱਕ ਨਹੀਂ ਆਇਆ ਜਾਣਾ ਤੁਹਾਡੇ ਤੋਂ।
ਕਿਉਂ?
ਇਹਨਾਂ ਮੋਟਰਸਾਈਕਲ
ਤੂੰ ਗੱਗੂ ਪਿੱਛੇ ਆਇਆ, ਮੋਟੇ ਨੂੰ ਅੱਗੇ ਬਹਿਣ ਦੇ। ਦਸ ਬਾਈ ਮੇਰਾ ਫੜਾ ਦੇ।
ਉਹ ਆ ਗਏ। ਹੁਣ ਵੀ ਆਇਆ ਹੀ ਆ।
ਬਹੁਤ ਬੁਰਾ ਹਾਲ ਕੀਤਾ, ਅੱਖ 'ਚ ਪੈ ਗਿਆ ਰੰਗ।
ਅੱਛਾ ਜੀ, ਹੋ ਗਏ। ਅੱਖ 'ਚ ਪੈ ਗਿਆ ਤੇ ਸਾਡੀਆਂ ਤੂੰ ਐਨਕਾਂ ਲਾਈਆਂ ਤਾਂ ਅੱਖ 'ਚ ਪਿਆ।
250 ਦੀਆਂ ਐਨਕਾਂ।
ਆਹੋ, ਤੇ ਅਸੀਂ ਵੇਲੇ ਐਨਕਾਂ ਨਹੀਂ ਲਾਈਆਂ, ਛੱਡ ਕੇ ਤੇ ਪਿਆ ਅੱਖ 'ਚ।
ਉਹਨੇ ਨਹੀਂ ਆਣਾ।
ਇਹਨੇ ਐਨਕਾਂ ਲਾਈਆਂ ਤਾਂ ਪਿਆ।
ਫੜਾ ਦੀ ਚਾਬੀ।
ਵਜੇ ਬਹੁਤ ਵਜੇ 3 ਘੰਟੇ ਬੂਹਾ ਨਹੀਂ ਖੋਲਿਆਗਾ ਤੇ ਮਿਸ਼ਨ ਪਾਸ ਕਰ ਲਿਆ ਮੋਟੇ ਉਹਨਾਂ ਨੇ, ਸੋ ਨਹੀਂ ਟਲੇ। ਚਲੋ ਬਈ, ਇਹਨੂੰ ਫੇਰ ਲਬੇੜ।
ਸਾਡਾ ਮਿਸ਼ਨ ਪਾਸ ਹੀ ਆ।
ਚੱਲ ਬਈ।
ਕਾਕੇ ਵੇਖੀ, ਪਾਣੀ ਹੈਗਾ?
ਲਓ ਵੀ, ਹੈਪੀ ਹੋਲੀ ਗਾਇਸ ਸਾਰਿਆਂ ਨੂੰ।
ਚਲੋ ਵੀ। Happy Holi, happy Holi.
Happy Holi, happy Holi. ਲਓ ਜੀ, ਕਹਿੰਦੇ ਚੱਲੇ ਮੋਗੇ, ਕਹਿੰਦੇ ਬੱਲੇ, ਕਹਿੰਦੇ ਅੱਜ ਦੀ ਖੈਰ। ਮਾਂ ਟਿੱਕਾ ਹੀ ਲਾਉਣਾ, ਇੱਕ ਟਿੱਕਾ ਲਾ ਕੇ ਬਸ। ਹੈਪੀ ਹੋਲੀ, ਇਹ ਸ਼ਗਨ ਹੁੰਦਾ ਹੈਪੀ ਹੋਲੀ ਦਾ।
ਆ ਵੇਖ ਲੈ ਤੈਨੂੰ, ਸਾਨੂੰ ਸਾਰਿਆਂ ਨੂੰ ਵੇਖ ਲੈ, ਤੈਨੂੰ ਮਾਹੀ ਦਾ ਸ਼ੁਗਲ ਮੇਲੇ ਦਾ।
ਆ ਮਾੜਾ ਮਾੜਾ ਰੰਗ ਲੱਗਾ ਹੈ ਵੇਲਾ।
ਹਾਂ, ਵੇਖ ਲੈ ਸਾਰਿਆਂ
ਨੋਰ ਤੇ ਜਮਾ ਨਹੀਂ ਲੱਗਾ। ਆਪਣੇ ਜਮਾ ਲੱਗ ਲੈ, ਮੇਰੇ ਮੂੰਹ ਤੇ ਵੇਲਾ ਲੱਗਾ ਜਮਾ। ਆਇਆ ਨਹੀਂ, ਮਜ਼ਾਕ ਨਹੀਂ, ਯਕੀਨ ਆ ਨਾ?
ਥੋੜਾ ਥੋੜਾ ਹੀ
ਆਇਆ। ਟਿੱਕਾ ਹੀ ਆ, ਟਿੱਕਾ ਟਿੱਕਾ ਹੀ ਲਾਉਣਾ, ਟਿੱਕਾ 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 ਹੀ ਆ
ਮਿੰਟੋ ਮਿੰਟੀ ਲੈ ਜਾ।
ਬਸ, ਟਿੱਕਾ ਹੀ ਆ। ਆ ਹੁੰਦਾ ਪਿਆਰ ਹੁੰਦਾ, ਕਿੰਨਾ ਯਕੀਨ ਆ।
ਵਧੀਆ ਵੇ ਟਿੱਕਾ ਲਾਇਆ ਤੇਰੇ।
ਹਾਂ ਭਰਾਵਰ, ਯਕੀਨ ਆ ਤਾਂ ਆਇਆ ਥੱਲੇ ਕੋਈ ਯਕੀਨ ਤੋੜੇ ਨਾ ਕਦੇ ਬੰਦਾ।
ਟਿੱਕੇ ਦੀ ਗੱਲ ਹੋਈ ਸੀ, ਟਿੱਕਾ ਤੇਰੇ ਲਾਤਾ।
ਹਾਂ, ਵੇਖ ਲੈ।
ਓਏ
ਬੁਲਟ ਤੇ ਭਰਾਵਾ ਗੱਡੀ ਲੈਣ ਚੱਲੇ।
ਹਾਂ,
ਭਾਣ ਚੋਦ ਇੰਨੀ ਜ਼ੋਰ ਨਾਲ ਮਾਰਿਆ, ਮੈਨੂੰ ਇੰਨੀ ਖਹਿ ਚੜੀ ਹੋਈ ਬਾਹਰ ਕੇ ਬੁੜੀਆਂ ਬੈਠੀਆਂ ਨਾਲ।
ਛਾਤੀ ਤੇ
ਮੈਂ ਹੁਣ ਇਹਨੂੰ ਕੀ ਕਹੀਏ ਯਾਰ।
ਵੇਖ ਲੈ, ਲੈ ਦੱਸ ਖਿਵਾਰਾ ਵੱਜਿਆ ਤੇ ਵੇਖ ਲੈ। ਬੁਰਾ ਨਾ ਮਾਨੋ, ਹੋਲੀ ਹੈ ਕਿ ਨਹੀਂ ਵੀ ਨਹੀਂ ਜਸ਼ਨ। ਉਧਰ ਉਧਰ ਵੇਖੀ, ਐਨਕਾਂ ਦਾ ਸੈੱਟ, ਐਨਕਾਂ ਹੀ ਸਾਫ਼ ਕਰੀ ਜਾਂਦਾ ਉਹਦਾ ਵੇ। ਕਿੰਨੀ ਕਰੀ ਕਰੇਗਾ ਸਾਫ਼ ਇਹਨਾਂ ਨੂੰ?
ਕਾਲਾ ਤੇ ਲੈਣੀ, ਕਾਲਾ ਮੰਗੇ ਦੇ ਕਾਲਾ ਤੇ।
ਓਏ, ਐਂ ਲੱਗਦਾ ਜਿਵੇਂ ਉਹ ਦੂਜਾ ਉਹਨੇ ਸੰਧੂਰ ਨਹੀਂ ਭਰਾਵਾ, ਸੰਧੂਰ ਨਾ ਨਾ, ਜਿਵੇਂ ਚੌਲਾਂ 'ਚ ਰੰਗ ਪਾਉਣਾ, ਚੌਲਾਂ 'ਚ ਪਾਉਣਾ ਦਾ ਰੰਗ ਨਹੀਂ ਲਾਇਆ ਹੁੰਦਾ ਏ। ਓਏ ਓਏ, ਚੌਲਾਂ 'ਚ ਪਾਉਣਾ ਦਾ ਰੰਗ ਹੁੰਦਾ ਏ ਹੈ।
ਓਏ ਉੱਥੇ ਲੋਕ, ਓਏ ਮੇਰੀ ਗੱਲ ਸੁਣ, ਉਹ ਗਿੱਲਾ ਕਰਕੇ ਲਾਉਣਾ ਰੰਗ, ਗਿੱਲਾ ਕਰਕੇ। ਗਿੱਲਾ ਕਿੰਨਾ ਲਾਇਆ ਸਾਰਿਆਂ ਭਰਾ? 25 25 50 ਮੰਗਾ ਲੱਭ ਕੇ ਵਿਖਾ।
ਚਲੋ।
ਮੰਗਾ ਦਿਨ ਨਹੀਂ ਲੱਭਦਾ ਹੁੰਦਾ ਗਾ, ਹੁਣ ਕੀ ਲੱਭਣਾ?
ਗੁੱਗੂ ਨਹੀਂ ਲੱਭਦਾ। ਤੂੰ ਮੇਰੇ ਵਾਲਾ ਹੁਣ ਕਹਿੰਦਾ ਗੁੱਗੂ ਕਹਿੰਦਾ। ਕਿਤੇ ਐ ਵਾਲਾ ਬੰਦਾ ਲੱਭ ਗਿਆ।
ਓਏ ਰੰਗ ਵੜ ਜਾਣਾ, ਓਏ ਰੰਗ ਮੂੰਹ ਚ ਵੜ ਜਾਣਾ।
ਸਾਰਾ ਠੋਟੀ ਚ ਰੰਗ ਚੱਲ ਜਾਣਾ, ਐ ਨਾ ਕਰੀ।
ਡੰਗ ਨਾ ਮਾਰ, ਡੰਗ ਨਾ ਮਾਰਦੀ ਬਈ।
ਈ ਜ਼ਹਿਰ ਕੱਢ ਦਾਂਗੇ ਤੇਰਾ, ਟੈਨਸ਼ਨ ਲੈ।
ਕੀ ਲੱਗਦਾ ਪਿਆ ਏ? ਤੂੰ ਨਾ ਮੰਗੇ ਐ ਕਰੀ ਤੇ ਵੜ ਜਾਣਾ ਰੰਗ ਬੁੱਲਾਂ 'ਚ।
ਉਹ ਮੇਰਾ ਹੈ ਹੀ ਨਹੀਂ ਮੂੰਹ ਐਵੇਂ।
ਪਹਿਲੇ ਵੜਿਆ ਪਿਆ।
ਉਹ ਲੰਗੂਰ ਨਹੀਂ ਹੁੰਦੇ, ਉਹਨਾਂ ਦਾ ਪਿੱਛਾ ਵੇਖਿਆ।
ਲੰਗੂਰ।
ਮੰਗੇ।
ਆ ਵੀਰ ਦੰਦ ਤਿੱਖੇ ਕਰਨ ਨੂੰ ਰੱਖੀ ਆ ਅੱਜ, ਕਿਤੇ ਐਮਰਜੈਂਸੀ ਖਾਣਾ ਪੈ ਜੇ ਨਾ ਜੀਪ ਕਿੱਥੇ ਆ? ਤੇ ਆਹ ਦੰਦ ਤਿੱਖੇ ਕਰ ਲਈਦੇ ਫਿਰ ਉਦੋਂ ਹੀ ਅਸੀਂ, ਹਨਾ? ਵੇਲਾ ਰੇਤੀ ਰੱਖੀ ਆ ਦੰਦ ਤਿੱਖੇ ਕਰਨ ਨੂੰ।
ਆਖਿਆ ਤੈਨੂੰ
ਫੜੀ ਇਹਨੂੰ ਓਏ, ਫੜੀ ਫੜੀ ਫੜੀ।
ਤੈਨੂੰ ਸੌਂ ਲੱਗੇ ਮੈਂ ਸਾਰਿਆਂ ਦੇ ਨਾਲ ਲੈ ਦੂਜੇ ਮੇਰੇ ਤੇ ਪਾਇਆ।
ਕੋਈ ਨਾ।
ਅੱਛਾ ਓਕੇ, ਪਾ ਲੈ ਪਾ ਲੈ। ਸਾਲੇ ਦਾ ਕੋਈ ਕੁੜੀ ਨਾ ਫਸੇ। ਓਹੀ ਆ ਹੁੰਦੇ ਪੰਜਾਬੀ, ਕੰਮ ਇੱਕ ਦਾ ਤੇ ਵੇਖਣਾ ਸਾਰਿਆਂ ਨੇ। ਮੈਂ ਸਨੈਪਚੈਟ ਬਣਾਉਂਦਾ ਨਾ ਵਾ ਬਦਤਮੀਜਾ। ਇਹ ਮੁੰਡਾ ਕਾਲਜ ਕਿਹੜੇ ਪੜਦਾ ਤੂੰ? ਯੂਨੀਵਰਸਿਟੀ ਕਿਹੜੀ? ਜਲੰਧਰ। ਗੋਰੀਆਂ ਮੇਮਾਂ ਦਾ ਚਹੇਤਾ ਬਣ ਗਿਆ ਦਿਨੋਂ ਦਿਨ ਇਹ। ਤੇ ਆ ਬਹੇਤਾ, ਇਹ ਚਹੇਤਾ। ਚਲੋ ਵੀ, ਚਲੋ ਵੀ ਮੁੰਡਿਓ, ਚਲੋ ਵੀ, ਚਲੋ ਚਲੋ ਵੀ। ਕਈ ਬੰਦੇ ਕਈ ਐਵੇਂ ਹੀ ਵੇਖੀ ਜਾਂਦੇ, ਐਵੇਂ ਹੀ ਐਨਕਾਂ ਲਾ ਕੇ ਐ ਕਰ ਦੋ, ਐਵੇਂ ਸਲਾਹ ਦੇ ਦੋ, ਇੱਧਰ ਨੂੰ ਕਰ ਦੋ।
ਨਾ ਕੀ ਸਲਾਹ ਲੈਂਦਾ ਇਹਨਾਂ ਦੀ।
ਹਾਂ, ਇਹਨਾਂ ਦੀ ਕੋਈ ਨਹੀਂ ਲੈਂਦਾ ਸਲਾਹ। ਲੈ ਓਹੋ ਵੀਰ ਜੀ, ਚਲੋ। ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਕਹਿੰਦੇ ਨੇ ਸਿਆਣੇ, ਗੱਲਾਂ ਸੱਚੀਆਂ। ਓ ਮਾਈ ਗਾਡ, ਵੀਰ ਜੀ ਥੱਕਦੇ ਹੋ। ਉਹ ਚੱਕ ਆ ਖੋਲਤੀ। ਉਹ ਫੜੀ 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 ਫੜੀ। ਉਹ ਚੱਕ ਚੱਕ ਕਰਤੀ ਲੰਡੀ ਆ, ਚੱਕ ਚੱਕਤੀ ਓ ਚੱਕਦੀ ਚੱਕਦੀ।
ਨਹੀਂ ਹਟਦੇ ਯਾਰ, ਇਹਦਾ ਜੀਭ ਖੋਲ ਦੇ ਸਾਰੇ।
ਇਹ ਜਾਊਂਗਾ
ਅੰਦਰ ਲੈ ਚਲੋ। ਨਹੀਂ ਜੇ ਤੁਹਾਨੂੰ ਇੱਥੇ ਕਿਸੇ ਨੇ ਫੜ ਲਿਆ, ਤੁਹਾਡੇ ਤਾਂ ਬਾਰੀ ਨਹੀਂ ਖੁੱਲਣੀ। ਪਹਿਲਾਂ ਤਾਂ ਦੂਰ ਘੰਟੇ ਛਾਲ ਮਾਰ ਕੇ ਉਤਰਨਾ ਪੈਣਾ।
ਮੈਂ ਨਾ ਵੀਰ, ਆਪਾਂ ਤਾਂ ਤਰਲੇ ਵਾਲੇ ਹੀ ਆ, ਆਪਾਂ ਅੱਗੋਂ ਹੋ ਜਾਣਾ ਵੀਰ, ਮਿਹਨਤ ਹੀ ਆ ਨਾ ਮਾਰੀ ਨਾ। ਮੈਂ ਵੇਖੀ ਇੱਥੋਂ ਖਾ ਕੇ ਗਿਆ ਈ, ਹੁਣ ਉਹਨਾਂ ਨਾਲ ਜਾ ਕੇ ਲੱਗ ਗਏ ਵੇ।
ਐਂ ਹੀ ਆ ਪਿਆਰ ਸਾਰਿਆਂ ਨਾਲ ਕਹਿੰਦਾ।
ਮੁਲਕ ਸਾਰੇ ਮੁਲਕ ਸਾਰਾ ਹੀ ਪਾੜਨ ਲੱਗ ਪਿਆ ਜਾਣ ਕੇ ਕਹਿੰਦੇ।
ਹੀ ਬੜੇ ਲੱਗਣ ਦੇ ਅੱਜ ਤਾਂ।
ਮੂੰਹ ਵੇਖੋ ਚੱਲਦਾ, ਵੇਖੋ ਤੁਸੀਂ, ਜਿਵੇਂ ਮੱਝ ਗਾਲੀ ਕਰਦੀ ਹੁੰਦੀ ਆ।
ਕੀ ਹੋਇਆ?
ਬੰਦ ਖਾਦਾ ਲੱਗਦਾ ਮਾਲ ਅੱਜ।
ਚਾਹ ਹੀ ਡੋਲੀ ਜਾਂਦਾ। ਲੈ ਕੀ ਖਾਦਾ ਅੱਜ? ਲਫਾਵਾ ਨਾਲ ਖਾ ਜੀ ਕਿਤੇ। ਵੇਖ ਲਾ ਹੈ ਪਰ ਮੂੰਹ ਇਹਦਾ ਮੂੰਹ ਹੈ ਹੀ ਇਹਦੇ।
ਮੂੰਹ ਸਾਰਾ ਲਵੇਟ।
ਹਾਂ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।